ਪੰਜਾਬ ਦੀ ਨਾਮਵਰ ਸੰਸਥਾ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨ ਦੀ ਜ਼ਿਲ੍ਹਾ ਸੰਗਰੂਰ ਇਕਾਈ ਵੱਲੋਂ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਤੇ ਇਸ ਦੀ ਵਰਤੋਂ ਕਰਨ ਵਾਲੇ ਲੋਕਾਂ ਉੱਤੇ ਠੱਲ੍ਹ ਪਾਉਣ ਲਈ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਨੂੰ ਆਪਣਾ ਬਣਦਾ ਸਹਿਯੋਗ ਦੇਣ ਦਾ ਫੈਸਲਾ ਕੀਤਾ ਗਿਆ ਹੈ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਸੰਸਥਾ ਦੇ ਪੰਜਾਬ ਪ੍ਰਧਾਨ ਕੁਲਦੀਪ ਸ਼ਰਮਾ ਨੇ ਦੱਸਿਆ ਕਿ ਚਾਈਨਾ ਡੋਰ ਕਾਰਨ ਆਏ ਦਿਨ ਵੱਡੇ ਹਾਦਸੇ ਹੋ ਰਹੇ ਹਨ, ਕਿਉਂਕਿ ਇਹ ਕਿਸੇ ਤੇਜ਼ਧਾਰ ਮਾਰੂ ਹਥਿਆਰ ਨਾਲੋਂ ਘੱਟ ਨਹੀਂ ਹੈ, ਜਿਸ ਕਰਕੇ ਸਰਕਾਰ ਵੱਲੋਂ ਇਸ ਉੱਤੇ ਪੂਰਨ ਤੌਰ ਤੇ ਪਾਬੰਦੀ ਵੀ ਲਗਾਈ ਗਈ ਹੈ ਤੇ ਇਹ ਸਭ ਜਾਣਦੇ ਹੋਏ ਵੀ ਪੈਸੇ ਦੇ ਲਾਲਚੀ ਕੁਝ ਦੁਕਾਨਦਾਰਾਂ ਵੱਲੋਂ ਇਸ ਦੀ ਸਪਲਾਈ ਧੜੱਲੇ ਨਾਲ ਕੀਤੀ ਜਾ ਰਹੀ ਹੈ, ਜਦਕਿ ਕੁਝ ਲੋਕਾਂ ਵੱਲੋਂ ਇਸ ਦੀ ਵਰਤੋਂ ਕਰਕੇ ਪਤੰਗਬਾਜ਼ੀ ਦੇ ਖੁਸ਼ੀਆਂ ਭਰੇ ਤਿਉਹਾਰ ਨੂੰ ਖੂਨੀ ਤਿਉਹਾਰ ਬਣਾ ਕੇ ਰੱਖ ਦਿੱਤਾ ਹੈ। ਕੁਲਦੀਪ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਵੱਲੋਂ ਚਾਈਨਾ ਡੋਰ ਦੇ ਮਾਰੂ ਪ੍ਰਭਾਵਾਂ ਬਾਰੇ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ, ਕਾਲਜਾਂ ਤੋਂ ਇਲਾਵਾ ਸਾਂਝੀਆਂ ਥਾਵਾਂ ਉੱਤੇ ਜਾ ਕੇ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਜਾਗਰੂਕ ਕੀਤਾ ਜਾਵੇਗਾ।
ਹਾਂਜੀ ਸ਼ਰਮਾ ਜੀ, ਅੱਗੇ ਬਸੰਤ ਆ ਰਹੀ ਹੈ, ਉਹਦੇ ਵਿੱਚ ਪਤੰਗ ਉੱਡਦੇ ਨੇ ਤੇ ਚਾਈਨਾ ਡੋਰ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ। ਉਹ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਸੰਸਥਾ ਦੀ ਅੱਜ ਮੀਟਿੰਗ ਸੀਗੀ, ਕੀ ਤੁਸੀਂ ਫੈਸਲਾ ਕੀਤਾ?
ਉਹਨਾਂ ਕਿਹਾ ਕਿ ਇਸ ਦੀ ਵਿਕਰੀ ਉੱਤੇ ਮੁਕੰਮਲ ਰੋਕ ਲਗਾਉਣ ਲਈ ਸੰਸਥਾ ਵੱਲੋਂ ਹਰ ਤਰ੍ਹਾਂ ਦੇ ਸੰਭਵ ਯਤਨ ਕੀਤੇ ਜਾਣਗੇ, ਤਾਂ ਕਿ ਮਨੁੱਖੀ ਜੀਵਨ ਦੇ ਨਾਲ-ਨਾਲ ਬੇਜ਼ੁਬਾਨ ਪਸ਼ੂ ਪੰਛੀਆਂ ਦੀਆਂ ਵੀ
ਠੀਕ ਹੈ।
ਹਾਂਜੀ, ਅੱਜ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂਗੇ, ਪਿਛਲੇ ਕਈ ਦਿਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਚਾਈਨਾ ਡੋਰ ਕਾਰਨ ਬਹੁਤ ਜ਼ਿਆਦਾ ਹਾਦਸੇ ਹੋ ਰਹੇ ਨੇ, ਜਿਹਦੇ ਵਿੱਚ ਐਕਸੀਡੈਂਟ ਹੋ ਰਹੇ ਨੇ, ਬਹੁਤ ਜ਼ਖਮੀ ਵੀ ਹੋ ਰਹੇ ਤੇ ਮੰਦਭਾਗੀ ਖਬਰ ਇਹ ਹੈ ਕਿ ਬਹੁਤ ਲੋਕਾਂ ਦੀ ਡੈਥ ਹੋ ਰਹੀ ਹੈਗੀ।
ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।
ਤੇ ਇਹਦੇ ਵਿੱਚ ਕੀ ਹੈਗਾ, ਜਿਸ ਤਰ੍ਹਾਂ ਕੁਝ ਬੱਚੇ ਇੱਦਾਂ ਵੀ ਨੇ ਕਿ ਜਿਹੜੇ ਨਹੀਂ ਪਤੰਗ ਉਡਾਉਂਦੇ, ਸਿਰਫ ਉਹ ਕੀ ਕੋਠੇ ਤੇ ਅਗਰ ਕੋਈ ਤਾਰ ਜਾਂਦੀ ਹੈ, ਹਾਈ ਪਾਵਰ ਤਾਰਾਂ ਦੇ ਵਿੱਚ ਦੀ ਡੋਰ ਜਾਂਦੀ ਹੈ, ਉਹਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ ਬੱਚੇ ਨੇ, ਚਲੋ ਵੀ ਹਨਾ ਡੋਰ ਜਾਂਦੀ ਹੈ, ਤਾਂ ਉਹਦੇ ਨਾਲ ਕਰੰਟ, ਹਾਈ ਵੋਲਟੇਜ ਤਾਰਾਂ ਦੇ ਵਿੱਚੋਂ ਕਰੰਟ ਆ ਕੇ ਉਹਨਾਂ ਦੀ ਡੈਥ ਹੋ ਗਈ ਹੈ। ਤਾਂ ਬੜੀਆਂ ਖਬਰਾਂ ਸੁਣ ਰਹੇ ਹਾਂਗੇ, ਮਤਲਬ ਬੜਾ ਮਨ ਦੁਖੀ ਹੁੰਦਾ ਗਾ ਸਾਡਾ ਇਹ ਗੱਲਾਂ ਤੁਸੀਂ ਸੁਣਦੇ ਹਾਂ, ਅਸੀਂ ਜਿਹੜੇ ਡੇਲੀ ਮੀਡੀਆ, ਸੋਸ਼ਲ ਮੀਡੀਆ ਤੇ ਦੇਖਦੇ ਆਂਗੇ। ਤਾਂ ਅਸੀਂ ਅੱਜ ਇਸੇ ਸੰਬੰਧ ਦੇ ਵਿੱਚ ਇੱਕ ਮੀਟਿੰਗ ਕੀਤੀ ਹੈਗੀ ਸੰਗਰੂਰ ਵਿਖੇ, ਜਿਹਦੇ ਵਿੱਚ ਅਸੀਂ ਇਹੀ ਫੈਸਲਾ ਕੀਤਾ, ਅਸੀਂ ਸ਼ਪਥ ਲੈਤੀ ਅੱਜ ਸਾਰਿਆਂ ਨੇ ਕਿ ਅਸੀਂ ਚਾਈਨਾ ਡੋਰ ਖੁਦ ਤਾਂ ਚਲੋ ਅਸੀਂ ਨਹੀਂ ਯੂਜ਼ ਕਰਦੇ, ਪਰ ਅਸੀਂ ਅੱਗੇ ਵੀ ਲੋਕਾਂ ਨੂੰ ਮਤਲਬ ਅਪੀਲ ਕਰਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਚਾਈਨਾ ਡੋਰ ਨਾ ਵਰਤੀ ਜਾਵੇ, ਕਿਉਂਕਿ ਚਾਈਨਾ ਡੋਰ ਦੇ ਨਾਲ ਜਿੱਥੇ ਇਨਸਾਨਾਂ ਦਾ ਨੁਕਸਾਨ ਹੋ ਰਿਹਾ, ਉੱਥੇ ਹੀ ਵਿਚਾਰੇ ਬੇਜ਼ੁਬਾਨ ਜਿਹੜੇ ਪਸ਼ੂ ਪੰਛੀ ਨੇਗੇ, ਉਹਨਾਂ ਦੇ ਗਲਾਂ ਦੇ ਵਿੱਚ ਆਪਾਂ ਡੇਲੀ ਦੇਖਦੇ ਹਾਂਗੇ ਪੰਛੀਆਂ ਦੀ ਬਹੁਤ ਡੈਥ, ਬੇਜ਼ੁਬਾਨ ਨੇ ਜਿਹੜੇ ਵਿਚਾਰੇ ਆਪਣਾ ਦੁੱਖ ਨਹੀਂ ਦੱਸ ਸਕਦੇ, ਤਾਂ ਬੜੀ ਹੀ ਮੰਦਭਾਗੀ ਹੈ। ਤੇ ਅਸੀਂ ਇਹਦੇ ਲਈ ਅਪੀਲ ਕਰਦੇ ਆਂਗੇ ਲੋਕਾਂ ਨੂੰ, ਬੱਚਿਆਂ ਨੂੰ ਕਿ ਚਾਈਨਾ ਡੋਰ ਦਾ ਬਿਲਕੁਲ ਵੀ ਇਸਤੇਮਾਲ ਨਾ ਕਰਨ। ਇਹ ਇੱਕ ਮਾਰੂ ਹਥਿਆਰ ਹੈਗਾ, ਠੀਕ ਹੈ, ਡਾਇਰੈਕਟਲੀ ਇਨਡਾਇਰੈਕਟਲੀ ਇੱਕ ਕਤਲ ਕਰ ਰਹੇ ਹੋ ਤੁਸੀਂ, ਠੀਕ ਹੈ ਨਾ। ਤਾਂ ਇਸ ਕਰਕੇ ਮੇਰੀ ਜਿੱਥੇ ਬੇਨਤੀ ਹੈ, ਸਾਡੀ ਆਰਗੇਨਾਈਜੇਸ਼ਨ ਵੱਲੋਂ ਅਸੀਂ ਅਪੀਲ ਕਰਦੇ ਹਾਂ ਸਾਰੀ ਹੀ ਆਵਾਮ ਨੂੰ ਜਾਂ ਲੋਕਾਂ ਨੂੰ ਇੱਥੋਂ ਦਿਆਂ ਨੂੰ। ਤੇ ਦੂਸਰਾ ਮੈਂ ਵੇਚਣ ਵਾਲਿਆਂ ਨੂੰ ਇੱਕ ਚੇਤਾਵਨੀ ਵੀ ਦਿੰਨਾ ਕਿ ਤੁਸੀਂ ਸੁਧਰ ਜਾਓ, ਠੀਕ ਹੈ। ਇਸ ਤਰ੍ਹਾਂ ਦੇ ਜਿਹੜੇ ਤੁਸੀਂ ਇਹ ਕੰਮ ਕਰ ਰਹੇ ਹੋਗੇ, ਇਹਦੇ ਨਾਲ ਤੁਸੀਂ 4 ਰੁਪਏ ਇਕੱਠੇ ਕਰ ਲਓਗੇ, ਪਰ ਤੁਸੀਂ ਤੁਹਾਡੀ ਆਤਮਾ ਤੇ ਤੁਸੀਂ ਸੋਚ ਕੇ ਦੇਖੋ ਕਿ ਅਗਰ ਕਿਸੇ ਪਰਿਵਾਰ ਦਾ ਜਿਹੜਾ ਜੀ ਚਲਾ ਜਾਂਦਾ ਹੈਗਾ ਜਾਂ ਕਿਸੇ ਬੰਦੇ ਦਾ, ਦੇਖੋ ਕੀ ਹੁੰਦਾ ਹੈਗਾ, ਆਪਾਂ ਦੇਖਦੇ ਹਾਂ ਕਿ ਆਪਣੇ ਫੇਸ ਤੇ ਅਗਰ ਕੋਈ ਵੀ ਛੋਟੀ ਜਿਹੀ ਵੀ ਕੋਈ ਕਿਸੇ ਤਰ੍ਹਾਂ ਦੀ ਫਿੰਸੀ ਜਾਂ ਕੋਈ ਨਿਸ਼ਾਨ ਬਣ ਜੇ ਤਾਂ ਆਪਾਂ ਨੂੰ ਕਿੰਨੀ ਮਤਲਬ ਟੈਨਸ਼ਨ ਹੋ ਜਾਂਦੀ ਹੈ। ਪਰ ਲੋਕਾਂ ਦੇ ਦੇਖਦੇ ਹਾਂ ਆਪਾਂ ਮੂੰਹ ਵੱਢੇ ਜਾਂਦੇ ਨੇ ਤੇ ਟਾਂਕੇ ਲੱਗਦੇ ਨੇ, ਫੇਸ ਖਰਾਬ ਹੋ ਜਾਂਦਾ ਕੁੜੀਆਂ ਦਾ, ਬੱਚੇ, ਕੁੜੀਆਂ ਲੜਕੀਆਂ ਜਿਹੜੀਆਂ ਐਕਟਿਵਾ ਚਲਾਉਂਦੀਆਂ ਨੇ ਜਾਂ ਬੱਚੇ ਨੇ, ਸਾਰੀ ਉਮਰ ਲਈ ਵਿਚਾਰਿਆਂ ਦਾ ਮਤਲਬ ਇੱਦਾਂ ਹੋ ਜਾਂਦਾ ਨੁਕਸਾਨ। ਮੈਂ ਇਹੀ ਅਪੀਲ ਕਰਦਾ ਤੇ ਚੇਤਾਵਨੀ ਵੀ ਦਿੰਦਾ ਕਿ ਅਗਰ ਤੁਸੀਂ ਨਾ ਹਟੇ, ਠੀਕ ਹੈ ਨਾ, ਤਾਂ ਫਿਰ ਸਾਨੂੰ ਵੀ ਮਤਲਬ ਸਖਤ ਕਦਮ ਚੱਕਣੇ ਪੈਣਗੇ। ਅਸੀਂ ਪ੍ਰਸ਼ਾਸਨ ਦੇ ਨਾਲ ਸਾਥ ਦੇ ਕੇ ਇਹਨਾਂ ਲੋਕਾਂ ਨੂੰ ਫੜਵਾਵਾਂਗੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ, ਕਈ ਜਗ੍ਹਾ ਤੇ ਅਸੀਂ ਦੇਖਿਆ ਬਹੁਤ ਅੱਛਾ ਕੰਮ ਕਰ ਰਿਹਾ ਹੈ ਪੁਲਿਸ ਪ੍ਰਸ਼ਾਸਨ, ਫੜ ਰਿਹਾ ਹੈਗਾ ਲੋਕਾਂ ਨੂੰ, ਪਰ ਇਹਦੇ ਵਿੱਚ ਕੀ ਹੈ, ਜ਼ਿਆਦਾ ਰੋਲ ਜਿਹੜਾ ਹੁੰਦਾ ਹੈ ਦੇਸ਼ ਦੇ ਉੱਥੋਂ ਦੇ ਲੋਕਾਂ ਦਾ ਹੁੰਦਾ ਹੈ ਕਿ ਉਹੀ ਅਵੇਅਰ ਹੋਣ, ਉਹ ਇਸ ਤਰ੍ਹਾਂ ਦੇ ਜਿਹੜੇ ਇਹ ਚੀਜ਼ਾਂ ਨੇ ਕਿ ਇਹਨਾਂ ਨੂੰ ਅਵਾਇਡ ਕਰਨ, ਕਿਉਂਕਿ ਜਿਹੜਾ ਬਸੰਤ ਜਿਹੜਾ ਇਹ ਤਿਉਹਾਰ ਹੈ, ਇਹ ਖੁਸ਼ੀਆਂ ਦਾ ਤਿਉਹਾਰ ਹੈ, ਇਹਨੂੰ ਖੂਨੀ ਤਿਉਹਾਰ ਨਾ ਬਣਾਓ, ਇਹੀ ਬੇਨਤੀ ਕਰਦੇ ਆਂਗੇ ਅਸੀਂ।
ਇਸ ਦੇ ਵਿੱਚ ਤੁਸੀਂ ਸਕੂਲਾਂ 'ਚ ਜੇ ਘਰੋਂ ਘਰੀ ਜਾ ਕੇ ਵੀ ਤੁਸੀਂ ਸਾਰਿਆਂ ਨੂੰ ਪ੍ਰਚਾਰ ਕਰੋਗੇ ਕਿ ਅਸੀਂ ਮਤਲਬ ਆਪਣੇ ਬੱਚਿਆਂ ਨੂੰ ਤੁਸੀਂ CHINA ਡੋਰ ਨਾ ਲੈ ਕੇ ਦਿਓ, ਨਾ ਉਡਾਓ?
ਹਾਂਜੀ, ਬਿਲਕੁਲ। ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹੀ ਫੈਸਲਾ ਕੀਤਾ ਕਿ ਅਸੀਂ ਘਰੋਂ ਘਰ, ਗਲੀਆਂ ਦੇ ਵਿੱਚ ਜਿੱਥੇ ਵੀ ਬੱਚੇ ਨੇ ਜਾਂ ਸਕੂਲਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ, ਬੱਚਿਆਂ ਨੂੰ ਦੱਸਾਂਗੇ ਕਿ ਇਹ ਕਿੰਨੀ ਘਾਤਕ ਚੀਜ਼ ਹੈ, ਇਸ ਚੀਜ਼ ਦਾ ਨਾ ਇਸਤੇਮਾਲ ਕਰੋ। ਅਸੀਂ ਪੇਰੈਂਟਸ ਨੂੰ ਵੀ ਕਹਾਂਗੇ ਕਿ ਬੱਚਿਆਂ ਨੂੰ ਆਪਣਿਆਂ ਨੂੰ ਦੇਖੋ ਕੀ ਹੈਗਾ, ਕਿਸੇ ਦਾ ਬੱਚਾ ਦੇ ਵੀ ਜਾ ਸਕਦੇ ਆ ਜਾਨ, ਹੋ ਸਕਦਾ ਉਹ ਤੁਹਾਡਾ ਹੀ ਹੋਵੇ ਅੱਗੇ, ਠੀਕ ਹੈ ਨਾ। ਇਸ ਤਰ੍ਹਾਂ ਕਰਕੇ ਇਹ ਬੜਾ ਚਿੰਤਾ ਦਾ ਵਿਸ਼ਾ ਹੈਗਾ। ਜਿਹੜੀ ਇਹ ਚਾਈਨਾ ਮੇਡ ਡੋਰ ਹੈਗੀ, ਜਿਹੜੀ ਪਲਾਸਟਿਕ ਡੋਰ ਹੈ, ਬਹੁਤ ਘਾਤਕ ਹੈਗੀ। ਤੇ ਅਗਰ ਤੁਸੀਂ ਤਿਉਹਾਰ ਨੂੰ ਮਨਾਉਣਾ ਹੈਗਾ, ਮਨਾਓ ਤਿਉਹਾਰ ਨੂੰ, ਪਰ ਜੋ ਧਾਗਾ ਡੋਰ ਹੈਗੀ ਇਹਦਾ ਇਸਤੇਮਾਲ ਕਰੋ ਤਾਂ ਕਿ ਖੁਸ਼ੀਆਂ ਦਾ ਤਿਉਹਾਰ ਹੈਗਾ ਇਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਾਂਤ ਕੁਮਾਰ ਹੈ ਤੇ ਸਾਡੀ ਆਰਗੇਨਾਈਜੇਸ਼ਨ ਹੈਗੀ ਹੈ ਡੈਮੋਕ੍ਰੇਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨਸ। ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਪ੍ਰਧਾਨ ਜੀ ਸ਼੍ਰੀ ਕੁਲਦੀਪ ਸ਼ਰਮਾ ਜੀ ਦੀ ਅਗਵਾਈ ਹੇਠਾਂ ਹੋਈ ਮੀਟਿੰਗ, ਜਿਸ ਦੇ ਵਿੱਚ ਮੇਨ ਮੁੱਦਾ ਸੀ CHINA ਡੋਰ। ਤਾਂ CHINA ਡੋਰ ਨੂੰ ਲੈ ਕੇ ਅਸੀਂ ਬੜੇ ਅਵੇਅਰ ਹਾਂ। ਸਭ ਤੋਂ ਪਹਿਲਾਂ ਅਸੀਂ ਵੀ ਇਹੀ ਸਹੁੰ ਖਾਧੀ ਹੈ ਤੇ ਆਪਣੇ ਬੱਚਿਆਂ ਜਾਂ ਰਿਸ਼ਤੇਦਾਰਾਂ ਨੂੰ ਕੋਈ ਵੀ CHINA ਡੋਰ ਨਹੀਂ ਯੂਜ਼ ਕਰੇਗਾ। ਉਸ ਤੋਂ ਬਾਅਦ CHINA ਡੋਰ ਦੇ ਅਵੇਅਰਨੈਸ ਵਾਸਤੇ ਅਸੀਂ ਸ਼ਹਿਰ ਸ਼ਹਿਰ ਜਾ, ਸੰਗਰੂਰ ਦੇ ਹਰ ਹਰ ਚੌਂਕ ਦੇ ਵਿੱਚ ਜਾ ਕੇ ਸਾਈਨ ਬੋਰਡ ਲਗਾਵਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਕੋਈ ਵੀ CHINA ਡੋਰ ਨਾ ਯੂਜ਼ ਕਰੇ, ਕਿਉਂਕਿ ਜੋ ਬਸੰਤ ਤਿਉਹਾਰ ਹੈ, ਇੱਕ ਖੁਸ਼ੀ ਦਾ ਤਿਉਹਾਰ ਹੈ, ਇਸ ਨੂੰ ਮਾਤਮ ਦੇ ਵਿੱਚ ਨਾ ਬਦਲਿਆ ਜਾਵੇ। ਕਿਉਂਕਿ ਆਉਣ ਵਾਲੇ ਪਿਛਲੇ ਟਾਈਮ ਦੇ ਵਿੱਚ ਅਸੀਂ ਨਿਊਜ਼ ਦੇ ਵਿੱਚ ਵੀ ਪੜ੍ਹਿਆ ਹੈ, ਅਖਬਾਰਾਂ ਦੇ ਵਿੱਚ ਵੀ ਦੇਖਿਆ ਕਿ ਬਹੁਤ ਲੋਕ ਜ਼ਿਆਦੇ, ਕਿਸੇ ਦਾ ਗਲਾ ਕੱਟ ਚੁੱਕਿਆ ਹੈ, ਕਿਸੇ ਦੀ ਡੈਥ ਹੋ ਚੁੱਕੀ ਹੈ, ਕਿਸੇ ਦੇ ਮਾਤਮ ਫੈਲ ਚੁੱਕਿਆ ਹੈ। ਇਸ ਕਰਕੇ ਜਿਹੜਾ CHINA ਡੋਰ ਹੈ, ਉਹ ਇੱਕ ਤਰ੍ਹਾਂ ਦਾ ਹਥਿਆਰ ਹੀ ਹੈ ਕਿ ਆਪਾਂ ਬਾਰਡਰ ਤੇ ਗੰਨ ਨਾਲ ਲੜਦੇ ਹਾਂ ਤੇ ਜੋ CHINA ਡੋਰ ਹੈ ਤਾਂ ਉਹ ਲੋਕਾਂ ਨੂੰ ਐਵੇਂ ਇਸ ਤਰ੍ਹਾਂ ਕਰਕੇ ਬਰਬਾਦ ਕਰ ਰਹੀ ਹੈ। ਇਸ ਕਰਕੇ ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ CHINA ਡੋਰ ਦਾ ਪਹਿਲਾਂ ਯੂਜ਼ ਕਰਦਾ ਜਾਂ ਹੁਣ ਯੂਜ਼ ਕਰਨ ਦਾ ਸੋਚ ਰਿਹਾ, ਉਸ ਨੂੰ ਬਿਲਕੁਲ ਛੱਡਿਆ ਜਾਵੇ। ਤਾਂ ਜਿਵੇਂ ਸਾਡੇ ਪ੍ਰਧਾਨ ਜੀ ਵੱਲੋਂ ਲੋਕਾਂ ਨੂੰ ਅਗਾਹ ਵੀ ਕੀਤਾ ਗਿਆ ਹੈ ਅਤੇ ਇਸ ਦਾ ਅਸੀਂ ਇਹ ਖੁੱਲੇ ਤੌਰ ਤੇ ਐਲਾਨ ਵੀ ਕਰਦੇ ਹਾਂ ਕਿ ਜੇਕਰ ਕੋਈ ਸਾਨੂੰ CHINA ਡੋਰ ਵੇਚਦਾ ਮਿਲ ਗਿਆ ਜਾਂ ਯੂਜ਼ ਕਰਦਾ ਮਿਲ ਗਿਆ, ਤਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਉਸ ਨੂੰ ਮਿਲ ਕੇ ਉਸ ਦੇ ਖਿਲਾਫ ਕਾਰਵਾਈ ਕਰਾਂਗੇ।